ਦਸ਼ਮੇਸ਼ ਪਿਤਾ ਵੰਗਾਰਿਆ ਜਦ ਪੰਜਵੀਂ ਵਾਰੀ, ਦਸ਼ਮੇਸ਼ ਪਿਤਾ ਵੰਗਾਰਿਆ ਜਦ ਪੰਜਵੀਂ ਵਾਰੀ, ਸਨਮੁਖ ਹੋ ਆ ਗਿਆ ਸਾਹਿਬ ਚੰਦ ਕਰਕੇ ਤਿਆਰੀ, ਸਨਮੁਖ ਹੋ ਆ ਗਿਆ ਸਾਹਿਬ ਚੰਦ ਕਰਕੇ ਤਿਆਰੀ। ਧਰਮ ਯੁੱਧ ਦਾ ਉਪਜਿਆ ਮੇਰੇ ਮਨ ਚਾਉ, ਧਰਮ ਯੁੱਧ ਦਾ ਉਪਜਿਆ ਮੇਰੇ ਮਨ ਚਾਉ, ਸੀਸ ਅਮਾਨਤ ਤੁਸਾਂ ਦੀ ਲੇਖੇ ਵਿੱਚ ਲਾਓ, ਸੀਸ ਅਮਾਨਤ ਤੁਸਾਂ ਦੇ ਲੇਖੇ ਵਿੱਚ ਲਾਓ। ਦਇਆ ਰਾਮ ਲਾਹੌਰ ਦਾ ਹੈ ਪਹਿਲ ਕਰ ਗਿਆ, ਦਇਆ ਰਾਮ ਲਾਹੌਰ ਦਾ ਹੈ ਪਹਿਲ ਕਰ ਗਿਆ, ਸੀਸ ਆਪਣਾ ਤੁਸਾਂ ਦੇ ਚਰਨਾਂ ਤੇ ਧਰ ਗਿਆ, ਸੀਸ ਆਪਣਾ ਤੁਸਾਂ ਦੇ ਚਰਨਾਂ ਤੇ ਧਰ ਗਿਆ। ਕੀਤਾ ਬਹੁਤ ਚਿਰ ਨਾ ਉਸਨੇ ਲਮਕਾਓ, ਕੀਤਾ ਬਹੁਤ ਚਿਰ ਨਾ ਉਸਨੇ ਲਮਕਾਓ, ਸੀਸ ਆਪਣਾ ਤੁਸਾਂ ਵੀ ਲੇਖੇ ਵਿੱਚ ਲਾਓ, ਸੀਸ ਆਪਣਾ ਤੁਸਾਂ ਵੀ ਲੇਖੇ ਵਿੱਚ ਲਾਓ। ਧਰਮਦਾਸ ਵੀ ਆਪਣਾ ਹੈ ਧਰਮ ਕਮਾ ਗਿਆ, ਧਰਮਦਾਸ ਵੀ ਆਪਣਾ ਹੈ ਧਰਮ ਕਮਾ ਗਿਆ, ਸੀਸ ਤਲੀ ਤੇ ਰੱਖ ਕੇ ਝੱਟ ਮੂਹਰੇ ਆ ਗਿਆ, ਸੀਸ ਤਲੀ ਤੇ ਰੱਖ ਕੇ ਝੱਟ ਮੂਹਰੇ ਆ ਗਿਆ। ਪਿੱਛੇ ਰਹਿ ਨਹੀਂ ਸਕਦਾ ਕਦੇ ਵੀ ਜੱਟ ਸੁਭਾਓ, ਪਿੱਛੇ ਰਹਿ ਨਹੀਂ ਸਕਦਾ ਕਦੇ ਵੀ ਜੱਟ ਸੁਭਾਓ, ਸੀਸ ਅਮਾਨਤ ਤੁਸਾਂ ਦੀ ਲੇਖੇ ਵਿੱਚ ਲਾਓ, ਸੀਸ ਅਮਾਨਤ ਤੁਸਾਂ ਦੀ ਲੇਖੇ ਵਿੱਚ ਲਾਓ। ਕਰਕੇ ਹਿੰਮਤ ਉੱਠ ਪਿਆ ਭਾਈ ਹਿੰਮਤ ਰਾਏ, ਕਰਕੇ ਹਿੰਮਤ ਉੱਠ ਪਿਆ ਭਾਈ ਹਿੰਮਤ ਰਾਏ, ਮੇਰਾ ਮੁਝ ਮੇ ਕੁਝ ਨਹੀਂ ਪਿਆ ਆਖ ਸੁਣਾਏ, ਮੇਰਾ ਮੁਝ ਮੇ ਕੁਝ ਨਹੀਂ ਪਿਆ ਆਖ ਸੁਣਾਏ। ਹੋਇਆ ਉਸਦੇ ਨਾਲ ਉਹ ਵੀ ਵਰਤਾਓ, ਹੋਇਆ ਉਸਦੇ ਨਾਲ ਵੀ ਉਹ ਵਰਤਾਓ, ਸੀਸ ਅਮਾਨਤ ਤੁਸਾਂ ਦੀ ਲੇਖੇ ਵਿੱਚ ਲਾਓ, ਸੀਸ ਅਮਾਨਤ ਤੁਸਾਂ ਦੇ ਲੇਖੇ ਵਿੱਚ ਲਾਓ। ਮੋਹਕਮ ਚੰਦ ਵੀ ਮੋਹ ਦਾ ਕਰ ਗਿਆ ਪ੍ਰਗਟਾਵਾ, ਮੋਹਕਮ ਚੰਦ ਵੀ ਮੋਹ ਦਾ ਕਰ ਗਿਆ ਪ੍ਰਗਟਾਵਾ, ਹੁਕਮ ਤੁਸਾਂ ਦਾ ਬੁੱਝ ਕੇ ਖੱਟ ਲਈ ਉਸ ਵਾਵਾ, ਹੁਕਮ ਤੁਸਾਂ ਦਾ ਬੁੱਝ ਕੇ ਖੱਟ ਲਈ ਉਸ ਵਾਵਾ। ਆਇਆ ਭੇਟ ਦੁਆਰਕਾ ਤੋਂ ਲੈ ਕੇ ਉਕਸਾਓ, ਆਇਆ ਭੇਟ ਦੁਆਰਕਾ ਤੋਂ ਲੈ ਕੇ ਉਕਸਾਓ, ਸੀਸ ਅਮਾਨਤ ਤੁਸਾਂ ਦੇ ਲੇਖੇ ਵਿੱਚ ਲਾਓ, ਸੀਸ ਅਮਾਨਤ ਤੁਸਾਂ ਦੇ ਲੇਖੇ ਵਿੱਚ ਲਾਓ। ਸਾਹਿਬ ਚੰਦ ਮੇਰਾ ਨਾਮ ਤੇ ਮੈਂ ਬਿਚਰ ਨਿਵਾਸੀ, ਦਰਸ਼ਨ ਕਰਕੇ ਤੁਸਾਂ ਦੇ ਹੋ ਗਈ ਦੂਰ ਉਦਾਸੀ, ਦਰਸ਼ਨ ਕਰਕੇ ਤੁਸਾਂ ਦੇ ਹੋ ਗਈ ਦੂਰ ਉਦਾਸੀ। ਭਟਕੇ ਹੋਏ ਮਨ ਨੂੰ ਮਿਲ ਗਿਆ ਟਿਕਾਓ, ਭਟਕੇ ਹੋਏ ਮਨ ਨੂੰ ਮਿਲ ਗਿਆ ਟਿਕਾਓ, ਸੀਸ ਅਮਾਨਤ ਤੁਸਾਂ ਦਾ ਲੇਖੇ ਵਿੱਚ ਲਾਓ, ਸੀਸ ਅਮਾਨਤ ਤੁਸਾਂ ਦਾ ਲੇਖੇ ਵਿੱਚ ਲਾਓ, ਸੀਸ ਅਮਾਨਤ ਤੁਸਾਂ ਦਾ ਲੇਖੇ ਵਿੱਚ ਲਾਓ।